ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਹਲਕਾ ਸ੍ਰੀ khadur ਸਾਹਿਬ ਤੋਂ ਆਜ਼ਾਦ ਉਮੀਦਵਾਰ ਖੜੇ ਨੇ ਤੇ ਉੱਥੇ ਦੋਸਤੋ ਫਰੀਦਕੋਟ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਵੀ ਆਜ਼ਾਦ ਉਮੀਦਵਾਰ ਖੜੇ ਨੇ। ਤੇ ਉੱਥੇ ਦੋਸਤੋ ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ, ਜਿੱਥੇ ਤੁਸੀਂ ਵੇਖੋਗੇ ਕਿ Barjinder Singh Parwana ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ। ਉੱਥੇ ਦੋਸਤੋ Barjinder Singh Parwana ਜੀ ਨੇ ਕਿਹਾ ਹੈ ਕਿ ਜੇ ਮੈਂ ਗਲਤ ਨਾ ਹੋਵਾਂ ਤਾਂ ਇਸ ਵਕਤ ਪੰਥਕ ਢਾਡੀ Tarsem Singh Moranwali ਦਾ ਅਜਿਹਾ ਮੈਂ ਕੋਈ ਵੀ ਬਿਆਨ ਨਹੀਂ ਸੁਣਿਆ ਜੋ ਇਹਨਾਂ ਪੰਥਕ ਉਮੀਦਵਾਰਾਂ ਦੇ ਹੱਕ ਵਿੱਚ ਹੋਵੇ। ਉਂਝ ਤਾਂ Tarsem Singh Moranwali ਜੀ ਸਤਵੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਸਤਵੰਤ ਸਿੰਘ ਦੀਆਂ ਵਾਰਾਂ ਗਾਉਂਦੇ ਨੇ, ਪਰ ਇਸ ਟਾਈਮ ਉਹਨਾਂ ਦਾ ਮੈਂ ਅਜਿਹਾ ਕੋਈ ਵੀ ਬਿਆਨ ਨਹੀਂ ਸੁਣਿਆ ਜੋ ਇਹਨਾਂ ਉਮੀਦਵਾਰਾਂ ਦੇ ਹੱਕ ਵਿੱਚ ਹੋਵੇ। ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਸੰਗਤ ਜੀ, ਇਹ ਵੀਡੀਓ ਕਿਸੇ ਨਾਲ ਕੋਈ ਨਿੰਦਾ ਜਾਂ ਦਵੈਸ਼ ਕਰਕੇ ਨਹੀਂ ਹੈ, ਪਰ ਪੰਥ ਦੇ ਮਹਾਨ ਢਾਡੀ ਢਾਡੀ ਤਰਸੇਮ ਸਿੰਘ ਜੀ ਮੋਰਾਂਵਾਲੀ ਸਾਡੇ ਵੈਸੇ ਭਰਾ ਨੇ ਵੱਡੇ। ਮੈਂ ਕਿਤੇ ਗਲਤ ਨਾ ਹੋਵਾਂ ਤਾਂ ਉਹਨਾਂ ਦਾ ਕੋਈ ਬਿਆਨ ਨਹੀਂ ਸੁਣਿਆ ਮੈਂ। ਇੰਦਰਾ ਤੇ ਸ਼ਹੀਦ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਤੇ ਉਹਨਾਂ ਨੇ ਬਹੁਤ ਗੀਤ ਗਾਏ ਨੇ, ਪਰ ਉਹਨਾਂ ਦਾ ਬੇਟਾ ਵੀ ਇਸ ਸਮੇਂ ਇਲੈਕਸ਼ਨ 'ਚ ਖੜਿਆ, ਭਾਈ ਅੰਮ੍ਰਿਤਪਾਲ ਸਿੰਘ ਖੜੇ ਆ। ਪੰਥਕ ਜਥੇਬੰਦੀਆਂ ਉਹ ਜੁਝਾਰੂ ਨੇ, ਕੁਝ ਚੰਗਾ ਕਹਿਣਗੇ, ਗਾਉਣਗੇ ਤੇ ਜੋਸ਼ ਪੈਦਾ ਹੋਏਗਾ। ਪਰ ਉਹ ਮੈਂ ਅਜੇ ਤੱਕ ਉਹਨਾਂ ਵੱਲੋਂ, ਐਸੇ ਪ੍ਰਚਾਰਕਾਂ ਵੱਲੋਂ ਜਿਹੜੇ ਮਹਾਨ ਪ੍ਰਚਾਰਕ ਨੇ ਕੌਮ ਦੇ, ਹੋਰ ਵੀ ਬੜੇ ਨੇ ਤੇ ਢਾਡੀ ਰਾਗੀ ਪ੍ਰਚਾਰਕ ਜਿਹੜੇ ਨੇ, ਮੈਂ ਖੁੱਲ੍ਹ ਕੇ ਜਿਹੜੇ ਨੇ ਉਹ ਮੈਦਾਨ 'ਚ ਨਿਤਰੇ ਵੇਖੇ ਨਹੀਂ। ਜਦੋਂ ਗੱਲ ਕੌਮ ਤੇ ਪੰਥ ਦੀ ਹੋਵੇ ਨਾ, ਮਰਨਾ ਵੀ ਪੈ ਜੇ ਉਹ ਵੀ ਥੋੜਾ ਹੈ, ਖੜ।
ਬਾਕੀ ਦੋਸਤੋ ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।